ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ ਤੇ ਆਪਣੀ ਪੜ੍ਹਾਈ ਵਿੱਚ ਮਸਤ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਕਲਾਸ 8ਵੀਂ ਤੇ ਵਿਸ਼ਾ ਸਾਇੰਸ ਦਾ ਇੱਕ ਰੀਅਲ ਕੁਐਸਚਨ ਪੇਪਰ ਹੱਲ ਕਰਨ ਜਾ ਰਹੇ ਹਾਂ। ਬੇਟਾ, ਇਹ ਕੁਐਸਚਨ ਪੇਪਰ ਬੇਟਾ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਰਹਿਣ ਵਾਲਾ ਹੈ, ਕਿਉਂਕਿ ਇਹ 15/9/2025 ਨੂੰ ਮੋਹਾਲੀ ਦੇ ਇੱਕ ਸਰਕਾਰੀ ਸਕੂਲ ਵੱਲੋਂ ਕੰਡਕਟ ਕਰਵਾਇਆ ਗਿਆ ਪੇਪਰ ਹੈ ਤੇ ਤੁਹਾਡੇ ਹੋਣ ਵਾਲੇ ਪੇਪਰ ਦੇ ਵਿੱਚ ਇਸ ਦੇ ਵਿੱਚੋਂ ਬਹੁਤ ਸਾਰੇ ਸਿਮਿਲਰ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਹਨ। ਆਓ ਹੁਣ ਆਪਾਂ ਬਿਨਾਂ ਸਮਾਂ ਗਵਾਏ ਪੇਪਰ ਨੂੰ ਹੱਲ ਕਰਨਾ ਸ਼ੁਰੂ ਕਰਦੇ ਹਾਂ। ਬੇਟਾ, ਸਭ ਤੋਂ ਪਹਿਲਾਂ ਸਾਡੇ ਕੋਲ ਮਲਟੀਪਲ ਚੁਆਇਸ ਕੁਐਸਚਨਸ ਆਉਣਗੇ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੰਗਲਿਸ਼ ਦੇ ਵਿੱਚ ਵੀ ਦਿੱਤਾ ਹੋਇਆ, ਪੰਜਾਬੀ ਦੇ ਵਿੱਚ ਵੀ ਦਿੱਤਾ ਹੋਇਆ। ਸਭ ਤੋਂ ਪਹਿਲੇ ਕੁਐਸਚਨ 'ਚ ਸਾਨੂੰ ਟਾਈਪ ਆਫ ਇਰੀਗੇਸ਼ਨ ਪੁੱਛੀ ਗਈ ਆ, ਜਿਹੜੀ ਜਗ੍ਹਾ ਤੇ ਪਾਣੀ ਦੀ ਕਮੀ ਹੁੰਦੀ ਹੈ, ਤਾਂ ਉਹ ਹੁੰਦੀ ਹੈ ਡ੍ਰਿਪ ਇਰੀਗੇਸ਼ਨ। ਨੈਕਸਟ ਕੁਐਸਚਨ 'ਚ ਆਪਾਂ ਨੂੰ ਪੁੱਛਿਆ ਗਿਆ ਹੈ ਕਿ 3 ਮਾਈਕਰੋ ਨਿਊਟ੍ਰੀਐਂਟਸ ਕਿਹੜੇ-ਕਿਹੜੇ ਨੇ, ਜਿਵੇਂ ਨਾਈਟ੍ਰੋਜਨ ਹੈ, ਫੋਸਫੋਰਸ ਹੈ ਤੇ ਪੋਟਾਸ਼ੀਅਮ ਹੈ। ਤੇ ਥਰਡ ਕੁਐਸਚਨ ਦੇ ਵਿੱਚ ਆਪਾਂ ਨੂੰ ਪੁੱਛਿਆ ਗਿਆ ਕਿ ਜਿਹੜੀ ਬੈਕਟੀਰੀਆ ਡਿਸੀਜ਼ ਕਿਹੜੀ ਨਹੀਂ ਹੈਗੀ। ਤਾਂ ਇਹਦੇ ਵਿੱਚ ਬੇਟਾ ਨੋਟ ਦਾ ਤੁਸੀਂ ਖਾਸ ਧਿਆਨ ਰੱਖਣਾ ਵਾ, ਕਿਉਂਕਿ ਇੱਦਾਂ ਦੇ ਕੁਐਸਚਨ ਤੁਹਾਨੂੰ ਵੀ ਪੇਪਰ 'ਚ ਨੋਟ ਵਾਲੇ ਜ਼ਰੂਰ ਦੇਖਣ ਨੂੰ ਮਿਲਣਗੇ। ਤਾਂ ਇਹਦਾ ਉੱਤਰ ਆਏਗਾ ਮਲੇਰੀਆ। ਅਗਲਾ ਸਾਡੇ ਕੋਲ ਆਏਗਾ ਕਿ ਇਹਨਾਂ ਵਿੱਚੋਂ ਕਿਹੜਾ ਹੈਗਾ ਜਿਹੜਾ ਆਪਣਾ ਭੋਜਨ ਆਪ ਤਿਆਰ ਕਰਦਾ ਹੈ? ਉਹ ਕਰਦੀ ਹੈ ਐਲਗੀ, ਯਾਨੀ ਕਿ ਕਾਈ। ਤੇ ਪੰਜਵਾਂ ਪ੍ਰਸ਼ਨ ਹੈ ਸਾਡੇ ਕੋਲ ਕਿ ਇੰਟਰਨੈਸ਼ਨਲ ਬਾਇਓਡਾਈਵਰਸਿਟੀ ਡੇ ਕਦੋਂ ਮਨਾਇਆ ਜਾਂਦਾ ਹੈ? ਤਾਂ 22 ਮਈ ਨੂੰ ਮਨਾਇਆ ਜਾਂਦਾ ਹੈ। ਤੇ 6 ਕੁਐਸਚਨ ਹੈ ਸਾਡੇ ਕੋਲ ਕਿ ਇੱਦਾਂ ਦੀ ਕਿਹੜੀ ਸਪੀਸ਼ੀਜ਼ ਆ ਜਿਹੜੀ ਇੰਡੈਮਿਕ ਹੈ ਗੁਜਰਾਤ ਦੇ ਵਿੱਚ? ਤਾਂ ਉਹ ਹੋਏਗੀ ਵਾਈਲਡ ਐਸ ਹੋਏਗੀ। ਉਸ ਤੋਂ ਬਾਅਦ ਫ੍ਰਿਕਸ਼ਨ is the greatest ਪੁੱਛਿਆ ਕਿ ਕਿਹੜੀ ਜਿਹੜੀ ਫ੍ਰਿਕਸ਼ਨ ਆ ਉਹ ਗ੍ਰੇਟੈਸਟ ਹੈ, ਤਾਂ ਉਹ ਹੈਗੀ ਆ ਸਟੈਟਿਕ ਫ੍ਰਿਕਸ਼ਨ ਹੈਗੀ ਆ। ਤੇ 8th question ਹੈ ਸਾਡੇ ਕੋਲ, this shape help aquatic animal to swim in a water, ਤਾਂ ਉਹ ਹੋਣਗੇ ਸਟ੍ਰੀਮ ਲਾਈਨ ਬਾਡੀ ਵਾਲੇ ਐਨੀਮਲ। ਤੇ ਅਗਲਾ ਸਾਡੇ ਕੋਲ ਹੈ ਸਾਊਂਡ can travel. Sound ਕਿਹਦੇ ਵਿੱਚ ਟਰੈਵਲ ਕਰ ਸਕਦੀ ਆ? ਠੋਸ ਦੇ ਵਿੱਚ ਵੀ, ਤਰਲ ਦੇ ਵਿੱਚ ਵੀ ਤੇ ਗੈਸਾਂ, ਤਿੰਨਾਂ ਦੇ ਵਿੱਚ ਟਰੈਵਲ ਕਰ ਸਕਦੀ ਹੈ। ਤੇ 10th question ਹੈ ਸਾਡੇ ਕੋਲ ਕਿ ਜਿਹੜੀ ਸਾਊਂਡ ਆ ਉਹ ਫਾਸਟੈਸਟ ਕਿਹਦੇ ਵਿੱਚ ਟਰੈਵਲ ਕਰਦੀ ਆ? ਉਹ ਸੋਲਿਡਸ ਦੇ ਵਿੱਚ ਕਰਦੀ ਆ। ਤੇ ਇਹ ਸੀ ਆਪਣੇ ਬੇਟਾ MCQ। ਇਹਨਾਂ ਦੀ ਗਿਣਤੀ ਤੁਹਾਡੇ ਪੇਪਰ ਦੇ ਵਿੱਚ ਵੱਧ ਵੀ ਹੋ ਸਕਦੀ ਆ, 15 ਵੀ ਹੋ ਸਕਦੀ ਆ, 16 ਵੀ ਹੋ ਸਕਦੀ ਹੈ ਤੇ 20 ਵੀ ਹੋ ਸਕਦੀ ਆ। ਅੱਗੇ ਸਾਡੇ ਕੋਲ ਫਿਲਅਪਸ ਆਉਂਦੀਆਂ ਨੇ ਕਿ pressure is the dash per unit area, force ਆਏਗਾ ਇਹਦੇ ਵਿੱਚ। ਤੇ ਅੱਗੇ ਹੈ migratory birds come to India in winter season. ਇਸ ਤੋਂ ਬਾਅਦ ਸਾਡੇ ਕੋਲ ਮੈਚ ਦਾ ਫੋਲੋਇੰਗ ਆਂਦਾ। ਫਲੂਟ ਨੂੰ ਆਪਾਂ ਬੇਟਾ ਮੈਚ ਕਰਨਾ ਮਿਊਜ਼ੀਕਲ ਇੰਸਟਰੂਮੈਂਟ ਦੇ ਨਾਲ ਤੇ ਫੋਰਸ ਨੂੰ ਬੇਟਾ ਆਪਾਂ ਐਡ ਕਰ ਸਕਦੇ ਹਾਂ ਪੁੱਲ ਔਰ ਪੁਸ਼ ਦੇ ਨਾਲ। ਤੇ ਇੱਥੇ ਜਿਹੜੀ ਲਾਊਡਨੈਸ ਦਿੱਤੀ ਹੋਈ ਆ, ਇਹਦਾ ਸੰਬੰਧ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਚ ਦੇ ਨਾਲ ਹੁੰਦਾ ਹੈ।
ਅੱਗੇ ਸਾਡੇ ਕੋਲੇ ਟਰੂ ਫਾਲਸ ਆ ਜਾਂਦੇ ਨੇ। ਟਰੂ ਫਾਲਸ ਤੁਸੀਂ ਦੇਖ ਸਕਦੇ ਹੋ ਕਿ candle is a natural source of light, ਇਹਦਾ ਉੱਤਰ ਆਏਗਾ ਗਲਤ, ਕਿਉਂਕਿ ਜਿਹੜੀ ਕੈਂਡਲ ਆ ਉਹ ਮੈਨ ਮੇਡ ਆ। ਅੱਗੇ ਆਏਗਾ pitch of sound depend upon the amplitude of vibration, ਇਹਦਾ ਆਨਸਰ ਆਏਗਾ ਫਾਲਸ, ਇਹ ਬਿਲਕੁਲ ਸਹੀ ਲੱਗਿਆ ਹੋਇਆ। ਇਸ ਤੋਂ ਬਾਅਦ ਬੇਟਾ ਸਾਡੇ ਕੋਲੇ 2 ਮਾਰਕਸ ਵਾਲੇ ਕੁਐਸਚਨ ਆਨਸਰ ਆ ਜਾਂਦੇ ਨੇ। ਇਹਦੇ ਵਿੱਚ ਸਭ ਤੋਂ ਪਹਿਲਾਂ ਪੈਸਟ ਬਾਰੇ ਪੁੱਛਿਆ ਗਿਆ ਹੈ ਕਿ ਕੀਟ ਕੀ ਹੁੰਦੇ ਹਨ, ਬਾਇਓ ਫਰਟੀਲਾਈਜ਼ਰਸ ਕੀ ਹੁੰਦੇ ਨੇ, ਹਰੀ ਖਾਦ, ਤੇ ਵਾਇਰਸ ਕੀ ਹੁੰਦੇ ਨੇ, ਕਿਸੇ ਵੀ 3 ਵਾਇਰਸ ਦਾ ਨਾਮ ਦੱਸ। ਤੇ ਅੱਗੇ ਸਾਡੇ ਕੋਲ name the 2 diseases caused by bacteria in cattle. ਅਗਲਾ ਛੇਵਾਂ ਕੁਐਸਚਨ ਹੈ ਕਿ ਜੰਗਲੀ ਜੀਵਾਂ ਦੀ ਸੁਰੱਖਿਆ ਲਈ ਜੰਗਲੀ ਜੀਵ ਸੁਰੱਖਿਅਤ ਕਿਵੇਂ ਸਹਾਈ ਹੁੰਦੇ ਹਨ? ਇਹਨਾਂ ਨੂੰ ਬੇਟਾ ਤੁਸੀਂ ਪੜ੍ਹ ਲਿਓ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਅਲੋਪ ਹੋ ਰਹੇ ਨੇ ਜੰਤੂ, ਉਹਨਾਂ ਦੇ ਕਿਸੇ ਵੀ ਤਿੰਨ ਦੇ ਨਾਮ ਲਿਖਣੇ ਨੇ ਤੁਸੀਂ। ਤੇ ਅਗਲਾ ਕੁਐਸਚਨ ਤਾਂ ਵੈਰੀ ਵੈਰੀ ਇੰਪੋਰਟੈਂਟ ਹੈ ਤੇ ਹਰ ਪੇਪਰ 'ਚ ਹਰ ਵਾਰ ਆਉਂਦਾ ਹੀ ਹੈ ਕਿ ਰੈੱਡ ਡੇਟਾ ਬੁੱਕ ਕੀ ਹੈ। ਉਸ ਤੋਂ ਬਾਅਦ ਕੰਟੈਕਟ ਫੋਰਸ ਤੇ ਨਾਨ ਕੰਟੈਕਟ ਫੋਰਸ ਬਾਰੇ ਪੁੱਛਿਆ ਗਿਆ ਹੈ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਬੇਟਾ। ਇੱਦਾਂ ਹੀ ਤੁਸੀਂ ਸਾਰੇ ਕੁਐਸਚਨ ਕਰ ਸਕਦੇ ਹੋ ਬੇਟਾ। ਤੇ ਇੱਦਾਂ ਹੀ ਬੇਟਾ ਤੁਸੀਂ ਇਹਨਾਂ ਸਾਰੇ ਕੁਐਸਚਨਾਂ ਨੂੰ ਆਪਣੀ ਕਾਪੀ ਦੇ ਵਿੱਚ ਟਿਕ ਕਰ ਲਿਓ ਤੇ ਉਹ ਟਿਕ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਆਨਸਰ ਬੇਟਾ ਜ਼ਰੂਰ ਪੜ੍ਹ ਕੇ ਜਾਇਓ। ਤੇ ਇਹਦੀ PDF ਤੁਹਾਨੂੰ ਚਾਹੀਦੀ ਹੈ, ਉਹ ਆਪਾਂ ਜਲਦੀ ਹੀ ਤੁਹਾਡੇ ਨਾਲ ਟੈਲੀਗ੍ਰਾਮ 'ਤੇ ਸ਼ੇਅਰ ਕਰ ਦਾਂਗੇ। ਤੁਸੀਂ ਸਾਰੇ ਜਾਣੇ ਫਟਾਫਟ ਟੈਲੀਗ੍ਰਾਮ 'ਤੇ ਜੁੜ ਜਾਓ। ਤੇ ਅੱਗੇ ਸਾਡੇ ਕੋਲੇ ਆ ਜਾਂਦੇ ਨੇ ਬੇਟਾ 3 ਮਾਰਕਸ ਵਾਲੇ ਕੁਐਸਚਨ ਦੇ ਵਿੱਚ। ਇਹਦੇ ਵਿੱਚ ਪਹਿਲਾਂ ਵਰਮੀ ਕੰਪੋਸਟ ਬਾਰੇ ਪੁੱਛਿਆ ਗਿਆ ਹੈ, ਫਿਰ ਜਿਹੜੀ ਬੈਕਟੀਰੀਆ ਵਾਲੀ ਆ ਤੇ ਸ਼ੇਪਸ ਆ ਉਹਨਾਂ ਦੀ ਪਿਕਚਰ ਤੁਸੀਂ ਡਰਾ ਕਰਨੀ ਆ। ਤੇ ਉਸ ਤੋਂ ਬਾਅਦ ਜੰਗਲਾਂ ਦੇ ਨਸ਼ਟ ਹੋਣ ਦੇ ਕਾਰਨ ਡੀਫੋਰਸਟੇਸ਼ਨ ਵੈਰੀ ਵੈਰੀ ਇੰਪੋਰਟੈਂਟ ਆ ਬੇਟਾ ਇਹ। How is paper made, ਜਿਹੜਾ ਕਾਗਜ਼ ਆ ਉਹ ਕਿਵੇਂ ਤਿਆਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਇੱਕ ਐਕਟੀਵਿਟੀ ਹੈ ਤੁਹਾਨੂੰ ਲਿਕੁਇਡ ਪ੍ਰੈਸ਼ਰ ਵਾਲੀ, ਤੇ ਉਸ ਤੋਂ ਬਾਅਦ ਡਿਕਰੀਜ਼ ਫ੍ਰਿਕਸ਼ਨ ਬਾਰੇ ਪੁੱਛਿਆ। ਇਸ ਤਰ੍ਹਾਂ ਬੇਟਾ ਤੁਸੀਂ ਇਹ ਸਾਰੇ ਕੁਐਸਚਨ ਬਿਲਕੁਲ ਕਰ ਲਿਓ ਆਪਣੀ ਨੋਟਬੁੱਕ 'ਚ, ਤੁਹਾਡੇ ਟੀਚਰ ਨੇ ਤੁਹਾਨੂੰ ਕਰਵਾਏ ਹੀ ਹੋਣਗੇ। ਅਗਰ ਮੈਂ ਇਹਨਾਂ ਦੇ ਤੁਹਾਨੂੰ ਆਨਸਰ ਕਰਵਾਉਣ ਲੱਗ ਗਈ ਤਾਂ ਬੇਟਾ ਬਹੁਤ ਟਾਈਮ ਖਰਾਬ ਹੋ ਜਾਏਗਾ, ਕਿਉਂਕਿ ਕੱਲ੍ਹ ਤੋਂ ਤੁਹਾਡੇ ਜਿਹੜੇ ਐਗਜ਼ਾਮ ਨੇ ਉਹ ਸਟਾਰਟ ਹੋ ਰਹੇ ਨੇ। ਇਸ ਲਈ ਆਪਾਂ ਸਿਰਫ ਤੁਹਾਨੂੰ ਕੁਐਸਚਨ ਪੇਪਰ ਸ਼ੋਅ ਕਰ ਰਹੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਤੁਹਾਡੇ ਹੋਣ ਵਾਲੇ ਪੇਪਰ ਦੇ ਵਿੱਚ ਕਿਹੜੇ-ਕਿਹੜੇ ਕੁਐਸਚਨ ਆ ਸਕਦੇ ਨੇ। ਅੱਗੇ ਤੁਸੀਂ ਕਰ ਸਕਣਾ ਲਾਅ ਆਫ ਰਿਫਲੈਕਸ਼ਨ, ਇਹ ਤਾਂ ਵੈਰੀ ਵੈਰੀ ਇੰਪੋਰਟੈਂਟ ਹੈ, ਤਾਂ ਤੁਹਾਨੂੰ ਪੇਪਰ 'ਚ ਪੱਕਾ ਬੇਟਾ ਦੇਖਣ ਨੂੰ ਮਿਲੇਗਾ ਹੀ। ਇਸ ਤਰ੍ਹਾਂ ਸਾਡੇ ਕੋਲ ਅੱਗੇ ਡੀ ਸੈਕਸ਼ਨ ਆ ਜਾਂਦਾ ਹੈ। ਇਹਦੇ ਵਿੱਚ ਤੁਸੀਂ ਲਾਊਡਨੈਸ ਹੋ ਗਈ, ਪਿਚ ਹੋ ਗਈ, ਇਹਨਾਂ ਸਾਰਿਆਂ ਨੂੰ ਤੁਸੀਂ ਡਿਫਾਈਨ ਕਰਨਾ ਹੈ। ਅੱਗੇ ਸਾਡੇ ਕੋਲ ਰਿਲੇਸ਼ਨ ਪੁੱਛਣਗੇ ਫਰੀਕੁਐਂਸੀ ਐਂਡ ਟਾਈਮ ਪੀਰੀਅਡ ਦੇ ਵਿੱਚ। ਇੱਦਾਂ ਹੀ ਬੇਟਾ ਤੁਸੀਂ ਸਾਰੇ ਹੀ ਇਹ ਕੁਐਸਚਨਾਂ ਨੂੰ ਛੱਡ ਕੇ ਨਾ ਜਾਇਓ ਤੇ ਚੰਗੇ ਤਰੀਕੇ ਨਾਲ ਕਰ ਲਿਓ। ਅਗਲਾ ਹੈਗਾ ਕਿ how do micro organism help, ਠੀਕ ਹੈ, ਫੂਡ ਦੇ ਲਈ, ਰੀਸਾਈਕਲ ਆਫ ਮੈਟਰ ਦੇ ਲਈ। ਅੱਗੇ ਹੈਗਾ how is paper made, ਇਹ ਤੁਹਾਨੂੰ ਸ਼ਾਰਟ 'ਚ ਵੀ ਪੁੱਛਿਆ ਗਿਆ ਸੀ ਤੇ ਬੇਟਾ ਦੇਖੋ ਲੌਂਗ 'ਚ ਵੀ ਪੁੱਛਿਆ ਗਿਆ, ਇਸ ਲਈ ਇਹ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲਾ ਹੈ। ਬੱਚਿਓ, ਆਪਣਾ ਅੱਜ ਦਾ 8th class ਦਾ ਸਾਇੰਸ ਦਾ ਇੱਕ ਕੁਐਸਚਨ ਪੇਪਰ। ਬੇਟਾ ਇਹਦੇ ਵਿੱਚੋਂ ਤੁਸੀਂ ਕੋਈ ਵੀ ਕੁਐਸਚਨ ਬਿਲਕੁਲ ਵੀ ਸਕਿਪ ਨਾ ਕਰਿਓ ਤੇ ਜਲਦੀ ਜਲਦੀ ਟੈਲੀਗ੍ਰਾਮ ਚੈਨਲ ਦੇ ਨਾਲ ਜੁੜ ਜਾਓ ਤਾਂ ਕਿ ਉੱਥੇ ਆਪਾਂ ਤੁਹਾਨੂੰ ਹਰ ਤਰ੍ਹਾਂ ਦੀ PDF provide ਕਰ ਸਕੀਏ ਤੇ ਤੁਸੀਂ ਉਸ ਨੂੰ ਆਸਾਨੀ ਦੇ ਨਾਲ ਪੜ੍ਹ ਸਕੋ। ਤੇ ਜਿਹੜਾ ਟੈਲੀਗ੍ਰਾਮ ਦਾ ਲਿੰਕ ਹੈ ਬੇਟਾ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਮਿਲ ਜੇਗਾ ਤੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਇੱਦਾਂ ਦੇ ਹੋਰ ਬਹੁਤ ਸਾਰੇ ਕੁਐਸਚਨ ਪੇਪਰ ਦੇਖਣ ਦੇ ਲਈ। Thank you so much.